ਹਾਂਜੀ ਦੋਸਤੋ, ਯੰਤਰ ਮੰਤਰ 'ਚ ਮੋਟਰ ਛੱਡਤੀ ਤੇ ਬੱਕਰੀਆਂ ਵਾਸਤੇ ਬੀਜਿਆ ਬਾਈ ਯੰਤਰ ਆਪਾਂ ਇਹ, ਤੇ ਆਪਾਂ ਵਾਢਾ ਬਹੁਤ ਦਿਨਾਂ ਦਾ ਲਾ ਰੱਖਿਆ ਇਹਨੂੰ। ਇਹ ਨਾਲ ਬਸ ਮੋਢੇ ਮੋਢੇ ਹੋ ਗਿਆ ਬਾਈ, ਇੱਧਰ ਛੋਟਾ ਮੋੜਾਂ ਜਿਹਾ ਚ ਤੇ ਆਪਾਂ ਵੜ ਵੜ ਕੇ ਪਾਈ ਜਾਂਦੇ ਆ। ਹੂੰ ਤੇ ਤੁਹਾਨੂੰ ਮੈਂ ਆਹ ਦੇਖ ਮਗਰ ਫੁੱਟਿਆ ਆਉਂਦਾ, ਉਹ ਵੱਢੀ ਜਾਂਦੇ ਆਪਾਂ ਉੱਤੋਂ ਟੂਸੇ ਵੱਢ ਕੇ ਨਾ ਬਾਈ, ਇਹਦੇ ਟੂਸੇ ਟੂਸੇ ਲਾਪਰ ਕੇ ਬਾਈ ਪੰਡ ਪੂਰੀ ਤਗੜੀ, ਦੋ ਪੰਡਾਂ ਵੱਢ ਕੇ ਕੁਤਰ ਕੇ ਇਹਨੂੰ ਕੁਤਰ ਕੇ ਪਾਇਆ ਕਰੋ ਬਾਈ। ਜਿਨ੍ਹਾਂ ਨੇ ਜੰਤਰ ਬੀਜਿਆ, ਵਿੱਚ ਛੱਡਣ ਦਾ ਕੋਈ ਫਾਇਦਾ ਨਹੀਂ, ਵਿੱਚ ਤਾਂ ਬਾਈ ਬੱਕਰੀਆਂ ਨਾ ਹੱਥ ਨੂੰ ਖਾ ਜਾਣਗੀਆਂ ਸਾਰੇ ਨੂੰ, ਇੱਕ ਦਿਨ 'ਚ ਹੀ ਖਾ ਜਾਣਗੀਆਂ। ਤੇ ਆਹ ਜਮਾਰ ਆ, ਜਮਾਰ ਹਜੇ ਛੋਟੀ ਆ ਤੇ ਵਿੱਚ ਜਮਾਰ ਦੀ ਦੋ ਥੱਬੇ ਵੱਢ ਲਈਦੇ ਆ, ਰਲਾ ਕੇ ਸਮਾਰ ਕੇ ਕੁਤਰ ਕੇ ਪਾ ਦਈਦਾ ਸੌਦਾ। ਹੂੰ ਤੇ ਬੱਕਰੀਆਂ ਬਈ ਨਜ਼ਾਰੇ ਲੈਂਦੀਆਂ ਨੇ। ਤੇ ਹੁਣ ਵੱਢਦੇ ਆ ਆਪਾਂ ਜੰਤਰ, ਬਾਹਲੀ ਤਗੜੀ ਚੀਜ਼ ਆ ਯਾਰ ਬੱਕਰੀਆਂ ਵਾਸਤੇ ਤਾਂ ਜੰਤਰ ਨਾ ਇੰਨਾ ਗੁਣਾਕਾਰੀ ਆ ਬਈ ਹੱਦੋਂ ਵੱਧ। ਜਿੱਦੇ ਦਾ ਵਾਢਾ ਲਾਇਆ ਬਈ ਮੈਂ ਤਾਂ ਬਾਹਰ ਲਿਜਾਣੀਆਂ ਛੱਡਤੀਆਂ ਬਾਹਰ ਯਾਰ, ਮੀਂਹ ਨਹੀਂ ਪਿਆ, ਲੈਣਾ ਨਹੀਂ ਦੇਣਾ ਨਹੀਂ, ਖਾਣ ਨੂੰ ਡੱਕਾ ਨਹੀਂ, ਐਵੇਂ ਬਈ ਤੋਰੀ ਫਿਰਦੇ ਆ, ਲਿੱਸੇ ਕਰਦੇ ਆ ਜਾਨਵਰ, ਕੋਈ ਤੁੱਕ ਵਾਲੀ ਗੱਲ ਨਹੀਂ। ਹੂੰ ਤੇ ਆਹ ਨਜ਼ਾਰਾ ਬਈ ਆਪਦਾ ਹੈ ਵੱਢੋ। ਆਹ ਦੇਖ ਇੰਨਾ ਇੰਨਾ ਵੱਢਦਾ ਬਾਈ ਮੈਂ ਇਹਨੂੰ, ਇੰਨਾ ਇੰਨਾ ਵੱਢ ਕੇ ਨਾ ਤੇ ਕੁਤਰ ਜਮਾਰ ਦੇ ਵਿੱਚ ਕੁਤਰ ਲੈਣਾ, ਮਗਰਾ ਦੇ ਫਟਾਰ ਕਰਦਾ ਆਉਂਦਾ ਗਾ। ਇਹ ਅੱਧਾ ਕਿੱਲਾ ਬੀਜਿਆ ਬਾਈ ਬੱਕਰੀਆਂ ਵਾਸਤੇ ਤੇ ਵੀਹ ਬੱਕਰੀਆਂ ਨੂੰ, ਪੱਚੀ ਬੱਕਰੀਆਂ ਨੂੰ, ਤੀਹ ਨੂੰ ਮੁੱਕਦਾ ਨਹੀਂ, ਕਿਉਂ ਜੇ ਵੱਢ ਵੱਢ ਕੇ ਪਾਉਣਾ ਮਗਰ ਫੁੱਟਿਆ ਹੋਊਗਾ, ਉਦੋਂ ਬਾਅਦ ਭਲਾ ਵਿੱਚ ਛੱਡ ਲਈਏ, ਮਰਜ਼ੀ ਕਰ ਲਈਏ ਹਨਾ। ਤੇ ਬਾਹਲੀ ਤਗੜੀ ਚੀਜ਼ ਆ ਬਾਈ। ਤੇ ਮੈਂ ਮੇਰੇ ਦੋਸਤਾਂ ਨੂੰ, ਮਿੱਤਰਾਂ ਨੂੰ ਕਹਿਣਾ ਚਾਹੁੰਦਾ ਵੀ ਜੰਤਰ ਬੀਜਿਆ ਕਰੋ, ਵੱਢ ਕੇ ਕੁਤਰ ਕੇ ਪਾਇਆ ਕਰੋ। ਪਹਿਲੀ ਵਾਰ ਜਿਹੜੀ ਇਹਦੇ ਉੱਤੋਂ ਉੱਤੋਂ ਇੰਨਾ ਟੂਸੇ ਕੱਚੇ ਹੁੰਦੇ ਆ, ਤੇ ਆਹ ਜਿਹੜਾ ਮੰਨ ਕੇ ਚੱਲੋ ਜੇ ਹੁਣ ਇੰਨਾ ਵੱਢਦੇ ਆ, ਮੈਂ ਦਿਖਾਉਣਾ, ਇੰਨਾ ਜੰਤਰ ਵੱਢਦੇ ਆਪਾਂ, ਮੰਨ ਲਾ ਆਹ ਡੱਕਾ ਹੈਗਾ ਵਿੱਚ, ਇੰਨਾ ਇੰਨਾ ਵੱਢ ਲਿਆ ਟੂਸਾ, ਮੰਨ ਲਾ ਹੋਊਗਾ ਇਹ ਫੁੱਟ ਡੇਢ ਫੁੱਟ ਦਾ ਹੈਗਾ, ਥੱਲੇ ਰਹਿ ਗਿਆ ਕੁਛ ਦੋ ਢਾਈ ਫੁੱਟ ਤੱਕ ਵੱਧ ਗਿਆ ਹੁਣ ਤਾਂ। ਪਹਿਲਾਂ ਤਾਂ ਉਹ ਛੋਟੇ ਛੋਟੇ ਨੂੰ ਵਾਢਾ ਲਾਇਆ ਸੀ, ਉਹ ਤਾਂ ਮਗਰ ਪੂਰਾ ਫੁੱਟਿਆ ਛੋਟਾ ਛੋਟਾ ਤਾਂ। ਤੇ ਆਹ ਕੁਤਰ ਕੇ ਪਾਈ ਦਾ ਜਮਾਰ 'ਚ, ਜੇ ਪਾਉਂਗੇ ਸਾਬਤਾ ਬਾਈ, ਸਾਬਤਾ ਤਾਂ ਬੱਕਰੀਆਂ ਨੇ ਅੱਧਾ ਖਾਣਾ, ਅੱਧਾ ਥੱਲੇ ਛੱਟਣਾ ਤੇ ਅੱਧਾ ਖਰਾਬ ਕਰਨਾ। ਹੂੰ ਇਹ ਸਾਰਿਆਂ ਨੂੰ ਪਤਾ ਜਿਹੜੇ ਬੱਕਰੀਆਂ ਰੱਖਦੇ ਆ। ਤੇ ਤੁਸੀਂ ਬਾਈ ਬਣ ਕੇ ਕੁਤਰ ਕੇ ਪਾਇਆ ਕਰੋ, ਬਹੁਤ ਤਕੜੀ ਚੀਜ਼ ਆ। ਤੇ ਬੱਕਰੀਆਂ ਬਾਈ ਨਜ਼ਾਰੇ ਲੈਣ ਲੈਂਦੀਆਂ ਨੇ ਤੇ ਫੁੱਲ ਰੱਜ ਜਾਂਦੀਆਂ ਇਹਦੇ ਨਾਲ। ਵੀਹ ਮਿੰਟਾਂ 'ਚ ਬੱਕਰੀਆਂ ਯਾਰ ਕੁੱਖਾਂ ਬਾਹਰ ਕਰ ਲੈਂਦੀਆਂ ਨੇ ਜਿਹੜਾ ਰੱਜਮਾ ਪਾਤਾ ਨਾ। ਨਾਲੇ ਬਾਈ ਇਹਦਾ ਕੋਈ ਦਖਲਾ ਨਹੀਂ, ਨਾ ਕੋਈ ਮੋਕ, ਨਾ ਕੋਈ ਫਰੇਮਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਬੱਕਰੀ ਗਰਮੀ ਬਹੁਤ ਘੱਟ ਮੰਨਦੀ ਆ, ਪਾਣੀ ਰੱਜ ਕੇ ਪੀਊਗੀ ਤੇ ਵਧੀਆ ਮੰਨ ਕੇ ਚੱਲੋ ਉਹ ਕਰਦੇ ਆ। ਜਮਾਰ ਆ, ਅੱਧਾ ਪੌਣਾ ਕਿੱਲਾ ਜਮਾਰ ਦਾ ਬਈ, ਜਮਾਰ ਵਿੱਚ ਛੋਟੀ ਹਜੇ ਵੱਢ ਕੇ ਕੁਤਰ ਕੇ ਪਾਉਣਾ, ਨਾਲ ਦੋ ਬੰਨਾਂ ਵੱਢ ਲਈਆਂ ਯਾਰ ਤਕੜੀ ਜੰਤਰ ਦੀ ਵੰਡ ਇੱਕ ਜਮਾਰ ਦੀ ਬਾਈ। ਹੁਣ ਵੱਢਣਾ ਮੈਂ ਕੁਤਰ ਕੇ ਪਾ ਦਿਆਂਗੇ।
ਤੇ ਖੁਰਲੀਆਂ ਭਰ ਦਿਆਂਗੇ, ਖਾਈ ਜਾਣਗੀਆਂ ਬਾਈ ਹੈਂ। ਤੇ ਉਦੋਂ ਬਾਅਦ ਫਿਰ ਦੁਪਹਿਰੇ ਫੇਰ ਤੇ ਬਾਹਰ ਭਰਾਵਾ ਖਾਣ ਨੂੰ ਡੱਕਾ ਨਹੀਂ, ਬੱਕਰੀਆਂ ਅੱਧੀਆਂ ਭੁੱਖੀਆਂ ਆਉਂਦੀਆਂ, ਫਾਇਦਾ ਨਹੀਂ ਉਹ ਚੀਜ਼ ਦਾ ਹਨਾ। ਤੇ ਬਹੁਤ ਵਧੀਆ ਚੀਜ਼ ਆ ਜੰਤਰ, ਤੇ ਵੱਢ ਕੇ ਕੁਤਰ ਕੇ ਪਾਇਆ ਕਰੋ। ਤੇ ਜਿਨ੍ਹਾਂ ਨੇ ਨਹੀਂ ਬੀਜਿਆ, ਹੁਣ ਤੁਸੀਂ ਬੀਜਿਆ ਕਰੋ। ਤੁਹਾਨੂੰ ਜੰਤਰ ਦਾ ਤਰੀਕਾ ਦੱਸਤਾ, ਹੈਪੀ ਸੀਡਰ ਨਾਲ ਬਿਜਾਇਆ ਸੀ ਆਪਾਂ ਇਹ, ਵਿੱਚ ਬੀਜ ਪਾਤਾ ਬਾਈ ਕਣਕ ਵਾਲੇ ਵੱਢ 'ਚ ਕਰਕੇ ਲਾਉਣੀ, ਤੇ ਵਧੀਆ ਉੱਗਰਿਆ, ਵਧੀਆ ਹੋਇਆ ਤੇ ਵਧੀਆ ਵੱਢ ਕੇ ਪਾਈ ਨੇ। ਇਹ ਮੁੱਕਦਾ ਹੀ ਨਹੀਂ ਬਾਈ ਯਾਰ, ਇਹਦਾ ਮੁੱਕਦਾ ਹੀ ਨਹੀਂ। ਪਾਣੀ ਭਾਲਦਾ, ਗੱਲ ਕਰ ਮੋਟਰ ਅੱਜ ਫੇਰ ਛੱਡਤੀ, ਇਹ 'ਚ ਪਾਣੀ ਵਾਲੇ ਭਾਲਦਾ ਇਹ। ਤੇ ਬਾਈ ਮੁੱਕਦਾ ਨਹੀਂ ਯਾਰ, ਹਰਾ ਨਹੀਂ ਮੁੱਕੂਗਾ ਯਾਰ, ਜਮਾਰ ਮੁੱਕ ਜੂ ਇੱਕ ਟਾਈਮ, ਇਹ ਨਹੀਂ ਮੁੱਕਦਾ। ਅੱਛਾ, ਜਦੋਂ ਇਹ ਵੱਧ ਗਿਆ ਦੂਜੀ ਵਾਰ ਦਾ ਪੱਕ ਵੀ ਗਿਆ, ਨਾਲੇ ਤਾਂ ਬੀਜ ਬਣ ਜੂ ਗਾਂਹ ਨੂੰ, ਤੇ ਨਾਲੇ ਬੱਕਰੀਆਂ ਨੂੰ ਉਹ ਲੰਮਾ ਮੰਨ ਲਾ ਪੱਕਿਆ ਹੋਇਆ ਜੋ ਸੁੱਕ ਗਿਆ ਸਿਆਲ ਦੇ ਵਿੱਚ ਤੁਸੀਂ ਬੰਨ੍ਹ ਕੇ ਉਹਨੂੰ ਮੰਨ ਲਾ ਥੱਬਾ ਬੰਨ੍ਹ ਕੇ ਬੱਕਰੀਆਂ ਦੇ ਵਿਚਾਲੇ ਧਰ ਦਿਓ, ਸਿਆਲ 'ਚ ਬਹੁਤ ਵਧੀਆ ਖਾਂਦੀਆਂ ਸੁੱਕੇ ਨੂੰ, ਸੁੱਕਾ ਨੀਰਾ ਬਣ ਜਾਂਦਾ। ਤੇ ਜੰਤਰ ਜਿਹਾ ਇਹ ਬੀਜ ਵਾਧੂ ਬਣ ਗਿਆ ਤੁਹਾਡੇ ਕੋਲੇ, ਕਣਕ ਦੇ ਵਿੱਚ ਦਲਾ ਕੇ ਲੇਟੀ ਬਣਵਾ ਕੇ ਉਹਦੀ ਹਨਾ ਬੱਕਰੀਆਂ ਨੂੰ ਦਾਣਾ ਹੀ ਪਾ ਸਕਦੇ ਆ, ਕਈ ਕੰਮ ਦਿੰਦਾ ਯਾਰ, ਮੰਨ ਲਾ ਪੂਰੀ ਵਧੀਆ ਆਈਟਮ ਆ ਤੇ ਬਹੁਤ ਹੀ ਵਧੀਆ ਚੀਜ਼ ਆ ਬਾਈ। ਤੇ ਤੁਸੀਂ ਜੰਤਰ ਬੱਕਰੀਆਂ ਨੂੰ ਪਾਇਆ ਕਰੋ, ਦਾਣੇ ਦਾ ਕੰਮ ਕਰਦਾ, ਬੱਕਰੀਆਂ ਰਾਜੀ ਬਹੁਤ ਹੁੰਦੀਆਂ ਨੇ। ਤੇ ਬਾਈ ਬਣ ਕੇ ਆਪਣੀ ਵੀਡੀਓ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਭਰਾ ਬਣ ਕੇ, ਕਮੈਂਟਾਂ 'ਚ ਦੱਸਿਆ ਕਰੋ ਬਾਈ ਕੋਈ ਗਲਤੀ ਫਲਤੀ ਕੋਈ ਹੋਰ ਹਨਾ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਆਪਾਂ ਤੁਹਾਨੂੰ ਬੱਕਰੀਆਂ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਹਾਂ। ਤੇ ਬਾਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।